ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਕੇ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਜਿਹੜੇ ਦੋ ਕਬੂਤਰੀਆਂ ਆਪਾਂ ਜਿਹੜੀਆਂ ਉਡਾਉਣੀਆਂ ਹਨਾ, ਉਹਨਾਂ ਨੂੰ ਆਪਾਂ ਦੋਨਾਂ ਕਬੂਤਰੀਆਂ ਦੇ ਵਿੱਚੋਂ ਬਾਈ ਜੀ ਆਪਾਂ ਇੱਕ ਕਬੂਤਰੀ ਉਡਾਉਣੀ ਆ ਬਾਜੀ, ਤੇ ਉਹ ਆਪਾਂ ਗੇੜਿਆਂ ਵਾਲੇ ਦਿਨ ਸਿਲੈਕਟ ਕਰਾਂਗੇ, ਹਾਂ ਵੀ ਕਿਹੜੀ ਕਬੂਤਰੀ ਆਪਾਂ ਬਾਜੀ ਤੇ ਛੱਡਾਂਗੇ, ਕਿਹੜੀ ਨਹੀਂ ਛੱਡਾਂਗੇ, ਠੀਕ ਹੈ। ਅੱਜ ਜਿਹੜੀ ਆਪਣੀ ਇੱਕ ਕਾਲੀ ਅੱਖਾਂ ਦੀ ਕਬੂਤਰੀ ਆ ਹਨਾ ਬਈ, ਉਹਦਾ ਤਾਂ ਆਪਾਂ ਉਹਨੂੰ ਪਾਣੀ ਲਾਵਾਂਗੇ, ਪਹਿਲਾ ਪਾਣੀ ਲਾ ਦਾਂਗੇ। ਜਿਹੜੀ ਆਪਣੀ ਦੂਸਰੀ ਕਬੂਤਰੀ ਉਹਨੂੰ ਆਪਾਂ ਪੰਦਰਾਂ ਐਮ ਐਲ ਪਾਣੀ ਲਾਉਣਾ, ਠੀਕ ਹੈ। ਤੇ ਦੇਖਦੇ ਹਾਂ ਬਈ ਕੀ ਰਿਸਪੌਂਸ ਮਿਲੂਗਾ ਅੱਜ, ਕੀ ਨਹੀਂ ਮਿਲਦਾ। ਦੋ ਦਿਨ ਦੀ ਬੰਦੀ ਪਾ ਕੇ ਬਈ ਗੇੜੇ ਇਹਨਾਂ ਦੇ ਨਾ ਸਹੀ ਨਹੀਂ ਬਣਦੇ ਪਏ ਸੀ ਆਪਣੇ, ਮਤਲਬ ਫਿਰ ਦੋ ਦਿਨਾਂ ਦੀ ਬੰਦੀ ਪਾਈ ਆਪਾਂ ਤੇ ਹੁਣ ਗੇੜੇ ਸੈੱਟ ਹੋ ਗਏ ਆਪਣੇ। ਅੱਜ ਆਪਾਂ ਉਡਾਵਾਂਗੇ, ਕੱਲ੍ਹ ਨੂੰ ਰੈਸਟ ਆ, ਫਿਰ ਚੌਦਾਂ ਨੂੰ ਗੇੜੇ ਆਪਣੇ, ਫਿਰ ਦੋ ਦਿਨ ਰੈਸਟ ਆ ਜੂਗੀ, ਫਿਰ ਸਤਾਰਾਂ ਨੂੰ ਆਪਾਂ ਬਾਜੀ ਤੇ ਜਾਵਾਂਗੇ, ਠੀਕ ਹੈ ਬਈ। ਤੇ ਫਿਰ ਆਪਾਂ ਤੁਹਾਨੂੰ ਨੂੰ ਬਾਜੀ ਤੇ ਵੀ ਮਿਲਾਂਗੇ, ਤੁਹਾਨੂੰ ਸਾਰੇ ਵੀਰ ਭਰਾ ਨੂੰ ਸਰਾਏ ਨਾਗਾ ਬਾਜੀ ਤੇ ਆ। ਜਿਹੜੇ ਵੀਰ ਭਰਾ ਉੱਥੇ ਆਉਣਗੇ ਕੋਈ ਚੱਕਰ ਨਹੀਂ, ਮਿਲ ਲਿਓ, ਕੋਈ ਚੱਕਰ ਨਹੀਂ ਆਪਾਂ ਨੂੰ ਤਾਂ, ਠੀਕ ਹੈ। ਤੇ ਬਾਕੀ ਆਪਾਂ ਤੁਹਾਨੂੰ ਕਬੂਤਰੀਆਂ ਦਿਖਾ ਦਿੰਨੇ ਆ, ਠੀਕ ਹੈ, ਕਿਹੜੀਆਂ ਕਬੂਤਰੀਆਂ ਦੋ। ਪਹਿਲਾਂ ਤਾਂ ਉਹਨਾਂ ਦੇ ਅੰਦਰ ਬਈ ਜੀ ਆਪਾਂ ਦਾਣਾ ਦੂਣਾ ਦੇਖ ਲਈਏ, ਰੈਸ਼ ਰੂਸ਼ ਤਾਂ ਹੈ ਨਹੀਂ। ਇੱਕ ਕਬੂਤਰੀ ਆ ਬੈਠੀ, ਇੱਕ ਆਪਣੀ ਆ ਬੈਠੀ, ਠੀਕ ਹੈ। ਇਹਨਾਂ ਨੂੰ ਫੜ ਲਈਏ ਪਹਿਲਾਂ ਤਾਂ ਤੇ ਜਾਲ ਦੇ ਵਿੱਚ ਪਾ ਲਈਏ। ਸ਼ਹਿਦ ਵੀ ਆਪਾਂ ਰੱਖਿਆ ਹੋਇਆ ਵਾ ਤੇ ਸਿਰਿੰਜ ਵੀ ਰੱਖਿਆ ਹੋਇਆ, ਪਾਣੀ ਆਪਾਂ ਹੱਥੋਂ ਲੈ ਲਾਂਗੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਫੜਦੇ ਆ ਤੇ ਰੈਸ਼ ਰੂਸ਼ ਦੇਖਦੇ ਆ ਇਹਨਾਂ ਦੇ ਅੰਦਰ, ਠੀਕ ਹੈ। ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ, ਤੇ ਫਿਰ ਦੇਖਦੇ ਆ ਅੱਜ ਕਿੰਨਾ ਟਾਈਮ ਕਰਦੇ ਆ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗੇ। ਨਹੀਂ ਤੇ ਕਿਉਂਕਿ ਮੈਂ ਤਾਂ ਚਲੇ ਜਾਂਦਾ ਹੁੰਦਾ ਬਸ ਇਕੱਲੇ ਮੈਂ ਕਬੂਤਰ ਉਡਾ ਕੇ ਬਸ, ਆਪਾਂ ਨੂੰ ਮੁੰਡੇ ਹੁੰਦੇ ਆ ਇੱਥੇ, ਉਹ ਦੱਸ ਦਿੰਦੇ ਆ ਵੀ ਇੰਨਾ ਉੱਡੇ, ਇੰਨਾ ਨਹੀਂ ਉੱਡੇ। ਤੇ ਗਿਆਰਾਂ ਤਰੀਕ ਨੂੰ ਨਹੀਂ, ਦਸ ਤਰੀਕ ਨੂੰ, ਹਾਂ ਦਸ ਨੂੰ ਨਹੀਂ, ਹਾਂ ਨੌ ਤਰੀਕ ਨੂੰ ਇਹ ਕਬੂਤਰ ਦੋ ਵਜੇ ਤੱਕ ਉੱਡੇ ਸੀਗੇ। ਫਿਰ ਦੋ ਦਿਨ ਦੀ ਬੰਦੀ ਪਾਤੀ। ਅੱਜ ਦੇਖਦੇ ਬਾਬਾ ਮਿਹਰ ਕਰੇ ਅੱਜ ਕਿੰਨਾ ਟਾਈਮ ਕਰਦੇ ਕਿੰਨਾ ਨਹੀਂ ਕਰਦੇ, ਉਹ ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੀ ਦੱਸਾਂਗੇ ਹਨਾ। ਤੇ ਜਿੱਦਣ ਆਪਾਂ ਕਬੂਤਰ ਨੂੰ ਸਾਂਭਾਂਗੇ ਉਦਣ ਇੱਕ ਵੀਡੀਓ ਬਣਾ ਦਾਂਗੇ ਤੁਹਾਨੂੰ ਦੱਸਣ ਵਾਸਤੇ, ਹਾਂ ਵੀ ਇੰਨਾ ਕਬੂਤਰ ਉੱਡੇ ਆਪਣੇ, ਇੰਨਾ ਨਹੀਂ ਉੱਡੇ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਫੜਦੇ ਹਾਂ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਬਾਕੀ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਕਰਦੇ ਫਿਰ ਵੀਡੀਓ ਨੂੰ ਸਟਾਰਟ। ਲਓ ਬਾਈ ਜੀ, ਇਹ ਕਬੂਤਰੀ ਦਾ ਇੱਕ ਦਾਣਾ ਹੈਗਾ, ਇੱਕ ਅੱਧਾ ਦਾਣਾ। ਬਾਕੀ ਆਹ ਕਬੂਤਰੀ ਤਾਂ ਆਪਣੀ ਮਸਤ ਆ, ਠੀਕ ਹੈ। ਤੇ ਇਹ ਕਬੂਤਰੀ ਜਮਾਂ ਖਾਲੀ ਹੈ, ਅੰਨੇ ਦਾਣੇ ਨਹੀਂ ਖਾਦੇ ਸੀ, ਇਹ ਬਦਾਮਾਂ ਤੇ ਹੀ ਆ ਇਕੱਲੀ। ਤੇ ਹੁਣ ਆਪਾਂ ਦਸ ਬਦਾਮ ਬਦਾ ਖਵਾਇਆ ਕਰਾਂਗੇ, ਠੀਕ ਹੈ। ਦਸ ਬਦਾਮਾਂ ਤੇ ਆਪਣੇ ਕਬੂਤਰ ਜਮਾਂ ਸਾਫ਼ ਹੋ ਜਾਂਦੇ ਆ, ਠੀਕ ਹੈ। ਇਹ ਇਹਨਾਂ ਦੇ ਬਈ ਸੈੱਟ ਕਰਨਾ ਪੈਂਦਾ ਇਹਨਾਂ ਨੂੰ। ਤੇ ਚਲੋ ਵੀ ਤੂੰ ਵੀ। ਤੇ ਹੁਣ ਇਹਨਾਂ ਨੂੰ ਆਪਾਂ ਪਾਣੀ ਲਾਉਣੇ ਆ, ਠੀਕ ਹੈ। ਇਹਨੂੰ ਆਪਾਂ ਕਾਲੇ ਟੂਸ ਵਾਲੇ ਨੂੰ ਆਪਾਂ ਲਾਉਣਾ ਵਾ ਪੰਦਰਾਂ ਐਮ ਐਲ, ਤੇ ਇਹਨੂੰ ਅੱਜ ਪਹਿਲਾ ਪਾਣੀ ਲਾਉਣਾ ਕਾਲੀਆਂ ਅੱਖਾਂ ਦੀ ਕਬੂਤਰੀ ਨੂੰ ਸੱਤ ਐਮ ਐਲ ਲਾ ਦਿੰਦੇ ਆ, ਕਿਉਂਕਿ ਫਿਰ ਪਾਣੀ ਚੁਕਾਉਣਾ ਹਨਾ, ਨਹੀਂ ਤੇ ਮੈਂ ਸਟਾਰਟਿੰਗ ਤਾਂ ਆਪਾਂ ਪੰਜ ਤੋਂ ਹੀ ਕਰੀਦੀ ਆ, ਠੀਕ ਹੈ। ਇਹਨਾਂ ਨੂੰ ਪਾਣੀ ਪੂਣੀ ਲਾਉਣੇ ਆ ਫਿਰ, ਤੇ ਫਿਰ ਅੱਗੇ ਤੁਹਾਨੂੰ ਦਿਖਾਉਣੇ ਆ, ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਠੀਕ ਹੈ। ਤੇ ਲਓ ਬਾਈ ਜੀ, ਆਪਾਂ ਲਾਤਾ ਸ਼ਹਿਦ ਵਾਲਾ ਪਾਣੀ, ਠੀਕ ਹੈ। ਬਾਕੀ ਸ਼ਹਿਦ ਵਾਲੇ ਪਾਣੀ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ, ਠੀਕ ਹੈ। ਬਈ ਜਿਹੜਾ ਸ਼ਹਿਦ ਦਾ ਪਾਣੀ ਹੁੰਦਾ, ਮੰਨ ਲਾ ਨਾ, ਇੱਕ ਤਾਂ ਮੰਨ ਲਓ ਆਪਾਂ ਸ਼ਹਿਦ ਦੀਆਂ ਦੋ ਬੂੰਦਾਂ ਪਾ ਦਈਏ ਹਨਾ, ਇਹਦੇ ਨਾਲ ਬਈ ਇੱਕ ਤਾਂ ਕਬੂਤਰ ਸੋਚਦਾ ਨਹੀਂ, ਠੀਕ ਹੈ। ਇਹਦਾ ਇਹ ਫਾਇਦਾ ਇੱਕ ਤਾਂ ਸ਼ਹਿਦ ਦਾ।
ਦੂਜਾ ਫਾਇਦਾ ਬਈ ਇਹ ਆ, ਬਾਕੀ ਯਾਰ ਜੇ ਕਬੂਤਰ ਘਟਦਾ ਹੁੰਦਾ ਨਾ, ਇੱਕ ਆਪਾਂ ਪਾਣੀ ਲਾ ਦਈਏ ਹੈ ਨਾ, ਇਹਦੀ ਲੋਰ 'ਚ ਹੀ ਕਈ ਵਾਰ ਉੱਡੀ ਜਾਂਦਾ, ਸਵਾਦ 'ਚ ਹੀ ਇਹਦੇ ਉੱਡੀ ਜਾਂਦਾ ਹੈ ਨਾ, ਮਿੱਠਾ ਹੁੰਦਾ, ਕਿਉਂਕਿ ਕਬੂਤਰ ਨੂੰ ਜਿਵੇਂ ਜਿਵੇਂ ਖਿੱਚੀ ਜਾਂਦਾ ਸਵਾਦ ਆਈ ਜਾਂਦਾ, ਉਵੇਂ ਉਵੇਂ ਉੱਡੀ ਜਾਂਦਾ, ਠੀਕ ਹੈ। ਮੇਰੇ ਹਿਸਾਬ ਨਾਲ ਮੈਨੂੰ ਤਾਂ ਦੋ ਕਾਰਨ ਹਜੇ ਪਤਾ ਚੱਲੇ, ਬਾਕੀ ਜੇ ਤੁਹਾਨੂੰ ਜ਼ਿਆਦਾ ਪਤਾ ਬਾਕੀ ਕਮੈਂਟ ਕਰਕੇ ਦੱਸ ਦਿਓ, ਠੀਕ ਹੈ। ਤੇ ਬਾਕੀ ਆਪਾਂ ਹੁਣੇ ਪਾਣੀ ਲਾਤਾ, ਇਹਨੂੰ ਪੰਦਰਾਂ ਲਾਤਾ, ਉਹਨੂੰ ਸੱਤ ਲਾਤਾ, ਠੀਕ ਹੈ। ਫਿਰ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਪੰਜ ਤੋਂ ਸਟਾਰਟਿੰਗ ਕਰੀਦਾ, ਕਿਉਂਕਿ ਗੇੜੇ ਨੇੜੇ ਆਈ ਜਾਂਦੇ, ਫਿਰ ਆਪਾਂ ਵੱਧ ਪਾਣੀ ਚਕਾਉਣੇ ਅੱਜ ਇਹਨੂੰ, ਠੀਕ ਹੈ। ਬਾਕੀ ਦੋ ਤਿੰਨ ਮਿੰਟ ਇਹਨਾਂ ਨੂੰ ਰੱਖਦੇ ਹਾਂ ਇੱਥੇ ਤੇ ਫਿਰ ਆਪਾਂ ਇਹਨਾਂ ਨੂੰ ਓਲੇ ਲਾ ਦਾਂਗੇ, ਠੀਕ ਹੈ। ਟਾਈਮ ਮੈਨੂੰ ਦੇਖ ਲੈਣ ਦਿਓ, ਟਾਈਮ ਹਜੇ ਦਸ ਹੀ ਹੋਏ ਆ, ਠੀਕ ਹੈ। ਵੀਹ ਤੇ ਜਾਂ ਪੰਦਰਾਂ ਤੇ ਆਪਾਂ ਉਡਾ ਦਾਂਗੇ, ਠੀਕ ਹੈ, ਇਹਨਾਂ ਨੂੰ ਸੱਤ ਪੰਦਰਾਂ ਤੇ। ਤੇ ਫਿਰ ਵੇਖਦੇ ਆ ਅੱਜ ਕੀ ਕਮਾਲ ਕਰਕੇ ਆਉਂਦੇ, ਕੀ ਨਹੀਂ ਕਰਕੇ ਆਉਂਦੀਆਂ ਦੋਨੋਂ ਕਬੂਤਰੀਆਂ, ਠੀਕ ਹੈ। ਦੋਨਾਂ 'ਚੋਂ ਆਪਾਂ ਇੱਕ ਛੱਡਣਾ ਵਾ, ਜਿਹੜਾ ਆਪਣੇ ਗੇੜਿਆਂ ਵਾਲੇ ਦਿਨ ਸਹੀ ਉੱਡ ਗਿਆ ਉਹਦੇ ਹਿਸਾਬ ਨਾਲ ਛੱਡਣਾ। ਬਾਕੀ ਆਪਾਂ ਬਾਰਾਂ ਵਜੇ ਤੋਂ ਬਾਅਦ ਆਪਾਂ ਕਬੂਤਰੀਆਂ ਬਿਠਾ ਲੈਣੀਆਂ ਗੇੜਿਆਂ ਵਾਲੇ ਦਿਨ, ਠੀਕ ਹੈ। ਉੱਦਣ ਮੈਂ ਘਰੇ ਰਹੂੰਗਾ, ਉੱਦਣ ਪੂਰੇ ਇਹਨਾਂ ਦਾ ਵਲੌਗ ਆਊਗਾ ਕਬੂਤਰੀਆਂ ਦਾ, ਠੀਕ ਹੈ। ਉੱਦਣ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਚੌਦਾਂ ਤਰੀਕ ਤੱਕ, ਤੇ ਆਪਾਂ ਫਿਰ ਵੀਡੀਓ ਆਪਣੀ ਉਹਨਾਂ ਨੂੰ ਤੱਕੜੀ ਆਊਗੀ, ਠੀਕ ਹੈ, ਇਹਨਾਂ ਦੋਨਾਂ ਦੀ। ਤੇ ਦੇਖਿਓ ਜਰੂਰ ਸਾਰੇ ਵੀਰ ਭਰਾ। ਬਾਕੀ ਆਪਾਂ ਉਡਾਉਣੇ ਇਹਨਾਂ ਨੂੰ, ਚਾਹ ਚੂ ਪੀ ਲਈ ਉਹਨਾਂ ਨੂੰ, ਫਿਰ ਨਾਲੇ ਉਹਨਾਂ ਨੂੰ ਸੈੱਟ ਹੋ ਜਾਂਦੇ ਮਾੜੇ ਮੋਟੇ, ਠੀਕ ਹੈ। ਫਿਰ ਤੁਹਾਨੂੰ ਕਰਦੇ ਹਾਂ ਅੱਗੇ ਗੱਲਬਾਤ ਆਪਾਂ। ਤੇ ਲਓ ਬਾਈ ਜੀ, ਹੁਣ ਇਹਨਾਂ ਦਾ ਹੋ ਗਿਆ ਟਾਈਮ ਉਡਾਉਣ ਦਾ, ਤੇ ਹੁਣ ਆਪਾਂ ਉਡਾਉਣੇ ਆ। ਇੱਕ ਤੁਹਾਨੂੰ ਕਲਰ ਸ਼ੋਅ ਤੱਕ ਦਿਖਾ ਦਈਏ, ਆ ਜਾ ਫਿਰ ਨੇੜੇ ਆ ਜਾ, ਕਲਰ ਦਿਖਾ ਦੇ। ਇਹਦੀ ਆਪਾਂ ਇੱਕ ਜਿਹੜੀ ਸੱਜੀ ਬਗਲ ਆ ਨਾ, ਉਹ ਆਪਾਂ ਗੁਲਾਬੀ ਲਾਲ ਕਰਾਂਗੇ ਜਾਂ ਗੁਲਾਬੀ ਕਰਾਂਗੇ, ਠੀਕ ਹੈ। ਉਹ ਵੀ ਕਰਦੇ ਆ ਜਾਣ ਕੇ ਆਪਾਂ। ਬਾਕੀ ਆ ਰੰਗ ਹੈ ਤਾਂ ਉਹਦੇ ਦੋਨੇ ਟੂਸੇ ਆ। ਅੱਖ ਇਹਦੀ ਦਿਖਾ ਦੇ, ਅੰਦਰੀ ਸਾਈਡ ਟੀਰ ਪੈਂਦਾ ਕਾਲਾ, ਅੰਦਰ ਖੱਟਾ, ਠੀਕ ਹੈ। ਤੇ ਇਹਨੂੰ ਉਡਾਉਣੇ ਆ ਹੁਣ, ਜੈ ਬਾਬਾ ਮਿਹਰ ਕਰੇ ਭਲੀ ਕਰੇ, ਅੱਜ ਦੇਖਦੇ ਕੀ ਕਮਾਲ ਕਰਕੇ ਆਉਂਦੀ ਆ। ਲਓ ਜੀ, ਦੂਜੀ ਕਬੂਤਰੀ ਆ ਵਾ, ਇਹਨੂੰ ਲਾਤਾ ਅੱਜ ਆਪਾਂ ਪਹਿਲਾ ਪਾਣੀ, ਠੀਕ ਹੈ। ਜਿਹੜਾ ਇਹਦਾ ਖੰਭ ਸੀਗਾ, ਮਤਲਬ ਜਿਹੜਾ ਟੇਢਾ ਸੀ, ਉਹਦੀ ਆਪਾਂ ਸ਼ਾਰਟ ਵੀਡੀਓ ਪਾਈ ਸੀ। ਆਪਾਂ ਫਿਰ ਦੂਰੀ ਯਾਰ ਬਈ ਇਹ ਦੂਜਾ ਪਾਰਟ ਬਣਾਇਆ ਨਹੀਂ, ਬਾਕੀ ਖੰਭ ਸਿੱਧਾ ਹੋ ਗਿਆ ਸੀ। ਜਿਹੜੀ ਵੀਰ ਭਰਾ ਨੇ ਵੀਡੀਓ ਦੇਖੀ ਆ ਉਹ ਲੌਂਗ ਵੀਡੀਓ 'ਚ ਦੇਖ ਲਿਓ, ਠੀਕ ਹੈ। ਬਾਕੀ ਇਹਦੇ ਜਿਹੜੇ ਰੰਗ ਲਿਖਤਾ, ਇਹਦਾ ਬਗਲ ਤੇ ਇੱਧਰੋਂ ਸੌਰੀ ਬਗਲ ਤੇ ਇੱਧਰੋਂ ਆਪਾਂ ਝਾਲਰ ਕੀਤੀ ਹੋਈ ਆ। ਝਾਲਰ ਵਾਲੀ ਸਾਈਡ ਆਪਾਂ ਵੀ ਅੱਡੇ ਟੂਸਾ ਕਰ ਦਾਂਗੇ ਕਾਲਾ, ਠੀਕ ਹੈ। ਤੇ ਬਾਕੀ ਇਹਨੂੰ ਕਾਲੀਆਂ ਅੱਖਾਂ ਦੀ ਕਬੂਤਰੀ ਆ ਤੇ ਇਹਨੂੰ ਵੀ ਉਡਾਉਣੇ। ਚਲੋ ਅੱਜ ਦੋਨੇ ਹੀ ਉੱਡਣਗੇ, ਠੀਕ ਹੈ। ਹੋਰ ਨਹੀਂ ਆਪਾਂ ਕੋਈ ਉਡਾਉਣਾ ਨਾਲ ਇਹਦੇ। ਇਹ ਦੇਖਦੇ ਹਾਂ ਅੱਜ ਕਿੰਨਾ ਟਾਈਮ ਉੱਡ ਕੇ ਆਉਂਦੇ, ਕਿੰਨਾ ਟਾਈਮ ਨਹੀਂ ਆਉਂਦੇ।
ਤੇ ਲਓ ਬਾਈ ਜੀ,
ਆਪਾਂ ਕਬੂਤਰ ਉਡਾਤੇ ਸੀਗੇ, ਠੀਕ ਹੈ। ਤੇ ਮੈਂ ਚੱਲ ਟਰੇਆਂ ਸਾਫ਼ ਕਰ ਲਈਏ, ਦਾਣਿਆਂ ਵਾਲੀਆਂ ਨੇੜੇ ਆਣ ਕੇ ਦਿਖਾ ਦੇ ਹਨਾ। ਇੱਕ ਚ ਆਪਣੇ ਚ ਜਿਵੇਂ ਗਿੱਠਾਂ ਜੀਆਂ ਜੰਮ ਗਈਆਂ ਸੀ ਜ਼ਿਆਦੀਆਂ, ਤੇ ਉਹ ਆਪਾਂ ਸਾਫ਼ ਕਰਤੀਆਂ, ਦੋਨ ਧੋਤੀਆਂ, ਹੁਣ ਆਪਾਂ ਇਹਨਾਂ ਨੂੰ ਸਾਫ਼ ਵੀ ਕਰ ਦਾਂਗੇ। ਬਾਕੀ ਆਪਣੇ ਜਿਹੜੇ ਦੋ ਕਬੂਤਰ ਉੱਡੀ ਜਾਂਦੇ ਉਹ ਆ ਫਿਰਦੇ ਪਏ, ਤੇ ਇੱਕ ਮਿੰਟ ਉਹ ਫਿਰਦੇ ਪਏ, ਉਹ ਦਿਖਾ ਦੇ। ਜ਼ਿਆਦਾ ਜ਼ੂਮ ਨਾ ਕਰੀ, ਨਹੀਂ ਤੇ ਬਲਰ ਹੋ ਜਾਣਾ। ਆਹ ਫਿਰਦੇ ਪਏ।
ਛਤਰੀ ਆਪਾਂ ਇੱਕ ਹਜੇ ਤਾਂ ਨੀਵੀਂ ਲਾਈ ਹੋਈ ਆ, ਮੈਂ ਤਾਂ ਲਾਈ ਹੋਈ ਆ, ਮੈਂ ਚੱਲ ਥੋੜਾ ਜਿਹਾ ਕਰੀ ਉਹ ਸੈੱਟ ਹੋ ਜਾਣਗੇ। ਔਰ ਛਤਰੀ ਦਿਖਾ ਦੇ, ਆਪਾਂ ਅੱਗੇ ਨੀਵੀਂ ਲਾਈ ਹੋਈ ਆ, ਇਦੋਂ ਬਾਅਦ ਆਪਾਂ ਲਾ ਦਾਂਗੇ ਉੱਚੀ, ਠੀਕ ਹੈ। ਜਦੋਂ ਮੈਂ ਜਾਣ ਲੱਗਾ ਉਦੋਂ ਆਪਾਂ ਉੱਚੀ ਲਾ ਦਾਂਗੇ, ਜਿੰਨਾ ਚਿਰ ਆਪਾਂ ਘਰੇ ਹੁੰਦੇ ਉਦੋਂ ਆਪਾਂ ਨੀਵੀਂ ਛਤਰੀ ਲਾ ਦਈਦੀ ਆ। ਬਾਕੀ ਨਾਲੇ ਉਹਨਾਂ ਨੂੰ ਕਬੂਤਰ ਸੈੱਟ ਹੋ ਜਾਂਦਾ, ਠੀਕ ਹੈ। ਤੇ ਲਓ ਬਾਈ ਜੀ, ਤੇ ਕਬੂਤਰ ਆਪਣੇ ਸਹੀ ਹਜੇ ਉੱਡੀ ਜਾਂਦੇ ਆ। ਤੇ ਆਪਾਂ ਦੋ ਕਬੂਤਰ ਆਪਾਂ ਦੇਤੇ ਸੀ ਬਈ ਰਾਤ, ਆਪਣੇ ਦੋਸਤ ਆਏ ਸੀਗੇ, ਹਨੇਰੇ ਜ਼ਿਆਦਾ ਆ ਗਏ ਸੀਗੇ। ਮੈਂ ਚੱਲ ਵੀਡੀਓ ਤਾਂ ਹੁਣ ਕੀ ਬਣਾਉਣੀ ਹੈ ਹਨਾ, ਜਿਹੜੇ ਆਪਾਂ ਦੇ ਹੀ ਦਿੱਤੇ ਉਹ ਤਾਂ ਉਹਨਾਂ ਨੂੰ ਪਤਾ ਜਾਂ ਮੈਨੂੰ ਪਤਾ ਵਾ, ਐ ਸ਼ੋਅ ਆਫ ਕਰਾਂਗੇ ਹਨਾ। ਬਾਕੀ ਐ ਹੋ ਜਾਂਦਾ ਯਾਰ, ਜੇ ਆਪਾਂ ਦਿਖਾ ਦਈਏ ਨਾ ਕਿਸੇ ਨੂੰ, ਮਤਲਬ ਦੇ ਦਈਏ ਆਪਾਂ, ਤੇ ਫਿਰ ਚੱਲ ਐ ਹੋ ਜਾਂਦਾ ਹਾਂ ਵੀ ਵੀਡੀਓ ਇੱਕ ਬਣੀ ਰਹਿੰਦੀ ਹੈ, ਇੱਕ ਆਪਾਂ ਨੂੰ ਪਤਾ ਚੱਲ ਜਾਂਦਾ ਹਾਂ ਵੀ ਆਹ ਕਬੂਤਰ ਆਪਾਂ ਇਹਨੂੰ ਦਿੱਤਾ ਵਾ, ਅਗਲਾ ਬਾਕੀ ਮੁੱਕਰ ਨਹੀਂ ਸਕਦਾ ਹਨਾ, ਇਹ ਫਾਇਦਾ ਹੋ ਜਾਂਦਾ। ਤੇ ਬਾਕੀ ਜਿਹੜੀ ਆਪਾਂ ਕਬੂਤਰੀ ਦਿੱਤੀ ਸੀ, ਜਿਹੜੀ ਆਪਣੀਆਂ ਬਗਲਾਂ ਵਾਲੀ ਸੀ ਹਨਾ, ਗੁਲਾਬੀ ਬਗਲਾਂ ਵਾਲੀ ਕਬੂਤਰੀ, ਕਾਲੀ ਚੀਨੀ ਕਬੂਤਰੀ, ਉਹ ਦਿੱਤੀ ਹੋਈ ਆ। ਜਿਹੜਾ ਕਬੂਤਰ ਸੀਗਾ ਆਪਾਂ ਕਬੂਤਰ ਜਿਹੜਾ ਕਾਲੀਆਂ ਅੱਖਾਂ ਦਾ ਕਬੂਤਰ ਦਿੱਤਾ ਹੋਇਆ ਬਾਈ, ਜਿਹਦੇ ਗੁਲਾਬੀ ਡੰਡਾ ਹਰਾ ਡੰਡਾ ਵਗਿਆ ਹੋਇਆ, ਠੀਕ ਹੈ। ਜਿਹਦੀ ਆਪਾਂ ਸਟੋਰੀ ਆਪਣੇ ਇਹਦੇ ਤੇ ਬੈਠਾ ਸੀ ਨਾ, ਇੱਕ ਮਿੰਟ ਤੁਹਾਨੂੰ ਮੈਂ ਦਿਖਾਉਣਾ, ਐ ਸ਼ਾਇਦ ਨਾ ਹੀ ਪਤਾ ਚੱਲੇ ਤੁਹਾਨੂੰ। ਇੱਕ ਮਿੰਟ ਗੇਟ ਭੇੜ ਰਿਹਾ। ਜਿਹੜਾ ਆਪਣੇ ਹੱਥੇ ਚਬਾਰੇ ਤੇ ਬਹਿ ਗਿਆ ਸੀ, ਚੁੰਡ ਤੇ ਬੈਠਾ ਸੀ, ਜਿਹਦੀ ਆਪਾਂ ਵੀਡੀਓ ਵੀ ਬਣਾ ਕੇ ਸ਼ਾਰਟ ਵੀਡੀਓ ਪਾਈ ਹੋਈ ਆ, ਠੀਕ ਹੈ। ਉਹ ਵਾਲਾ ਉਹ ਆਪਾਂ ਠੀਕ ਹੈ ਦੇਤਾ ਇੱਕ ਕਬੂਤਰ ਉਹ, ਤੇ ਇੱਕ ਆਪਣਾ ਅੰਦਰੋਂ ਕਾਲੀ ਚੀਨੀ ਕਬੂਤਰੀ, ਉਹ ਵੀ ਕਬੂਤਰ ਚੱਲ ਪਿਆ ਸੀਗਾ ਡੰਡਿਆਂ ਵਾਲਾ ਜਿਹੜਾ ਇੱਥੇ ਚਬਾਰੇ ਤੇ ਬੈਠਾ ਸੀਗਾ, ਠੀਕ ਹੈ। ਉਹ ਕਬੂਤਰੀ ਵਧੀਆ ਚੱਲਣ ਲੱਗ ਗਿਆ ਸੀਗਾ। ਤੇ ਉਹ ਤੁਹਾਨੂੰ ਪਤਾ ਯਾਰ ਮੇਰਾ ਦੋਸਤ ਆ ਗਿਆ ਸੀ ਇੱਕ, ਉਹ ਕਹਿੰਦਾ ਯਾਰ ਮੈਨੂੰ ਚਾਹੀਦੀ ਆ ਹਨਾ। ਤੇ ਪਹਿਲਾਂ ਤਾਂ ਮੈਂ ਕਿਹਾ ਚੱਲ ਕੋਈ ਨਹੀਂ ਕਰ ਦਾਂਗੇ ਕਿਸੇ ਤੋਂ, ਤੇ ਨਹੀਂ ਕਹਿੰਦਾ ਯਾਰ ਦੇ ਦੇ ਯਾਰ ਹਨਾ। ਤੇ ਮੈਂ ਕਿਹਾ ਚੱਲ ਫਿਰ ਲੈ ਜਾ। ਤੇ ਬਾਕੀ ਕਹਿੰਦੇ ਆਪਣੇ ਪਿੰਡ ਬਾਜੀ ਵੀ ਕਰਾਉਣੀ ਆ BuraGujjar, ਤੇ ਬਾਕੀ ਦੇਖਦੇ ਆ ਬਾਬਾ ਮਿਹਰ ਕਰੇ, ਜੇ ਤਾਂ ਕਹਿਣਗੇ ਤਾਂ ਬਈ ਕਰਾ ਲੈਣਗੇ ਹਨਾ, ਬਾਕੀ ਆਪਾਂ ਨਾਲ ਜਾ ਵੜਾਂਗੇ ਉਹਨਾਂ ਦੇ। ਬਾਕੀ ਜੇ ਉਹ ਆਪਣਾ ਕੀ ਕਹਿੰਦੇ ਹੁੰਦੇ ਆ ਬਾਜੀ ਬੂਜੀ ਕਰਾਤੀ, ਫਿਰ ਆ ਤੁਹਾਨੂੰ ਵੀਡੀਓ ਆ ਜਾਊਗੀ ਤੁਹਾਡੇ ਕੋਲੇ, ਠੀਕ ਹੈ। ਜੋ ਵੀ ਪ੍ਰਬੰਧ ਕਰਨਾ ਸਾਰਾ ਕੁਝ ਦਿਖਾਵਾਂਗੇ ਵਿੱਚ। ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਸੌਰੀ ਖੰਘ ਜਿਹੀ ਲੱਗ ਗਈ ਸੀ ਇੱਕ ਤਾਂ, ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੇ ਬਾਕੀ ਉਹਦਾ ਨਾਂ ਕੀ ਆ, ਫੇਰ ਹੀ ਤੁਸੀਂ ਆਪਣਾ ਜਿਹੜੀ ਨਵੀਂ ਵੀਡੀਓ ਫੇਰ ਦੇਖ ਸਕਦੇ ਆ, ਠੀਕ ਹੈ ਤੁਸੀਂ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਬਾਕੀ ਉੱਧਰੋਂ ਇੱਕ ਦੋ ਕਬੂਤਰ ਹਜੇ ਆਪਾਂ ਤਾਂ ਨਹੀਂ ਕਰਦੇ ਪਏ ਯਾਰ, ਕਿਉਂਕਿ ਆਪਣੇ ਕੋਲੇ ਕਬੂਤਰੀਆਂ ਉਡਾਉਣ ਵਾਸਤੇ ਹੈਗੀਆਂ ਹੀ ਆ, ਆਪਾਂ ਤਾਂ ਨਹੀਂ ਕਰਦੇ ਪਏ। ਹੌਲੀ ਹੌਲੀ ਮੰਨ ਲਾ ਜੇ ਆਪਾਂ ਜ਼ਿਆਦਾ ਝੁੰਡ ਕੱਢਾਂਗੇ ਹਨਾ, ਫਿਰ ਸਾਰਿਆਂ ਨੂੰ ਯਾਰ ਬਦਾਮ ਪਾਉਣੇ ਬਹੁਤ ਔਖੇ ਹੋ ਜਾਣਗੇ, ਠੀਕ ਹੈ। ਬਈ ਜਿਹੜੇ ਤਾਂ ਤਗੜੇ ਖਿਡਾਰੀ ਆ, ਜਿੰਨਾ ਪੈਸਾ ਪੂਸੇ ਵਾਲੇ ਹੈਗੇ ਆ ਹਨਾ, ਸਰਦਾ ਵਰਦਾ ਹੈਗਾ ਗਾ ਕਈਆਂ ਦਾ, ਉਹ ਤਾਂ ਬਈ ਬਦਾਮ ਬਦੂਮ ਪਾ ਦਿੰਦੇ ਆ ਹਨਾ। ਫਿਰ ਆ ਬਈ ਆਪਣੇ ਤੋਂ ਮੈਂ ਤਾਂ ਕੱਢ ਕੇ ਵੇਖੇ ਹੋਏ ਆ ਬਈ ਜੀ, ਮੈਂ ਦਸ ਦਸ ਕੱਢ ਕੇ ਦੇਖੇ ਬਈ, ਇੰਨਿਆਂ ਨੂੰ ਬਦਾਮ ਨਹੀਂ ਪੈਂਦੇ ਆ ਬਈ। ਉਹ ਆ ਬਈ ਜਿਹੜੇ ਵਧੀਆ ਬਈ ਇੰਨੇ ਇੰਨੇ ਕੱਢ ਸੌ ਸੌ ਕਬੂਤਰ ਕੱਢਦੇ ਹਨਾ, ਇੰਨਿਆਂ ਨੂੰ ਬਦਾਮ ਪੂਰੇ ਕਰਦੇ, ਦੇਖ ਲਓ। ਆਪਣੇ ਵਰਗਾ ਭਰਾਵਾ ਦੋਵਾਂ ਤਿੰਨਾਂ ਨੂੰ ਨਹੀਂ ਪੂਰੇ ਕਰ ਸਕਦਾ। ਬਾਕੀ ਤੁਹਾਨੂੰ ਮੈਂ ਕਬੂਤਰ ਲੰਮੇ ਪੈ ਕੇ ਦਿਖਾਉਣਾ ਕਿੰਨੀ ਉੱਚੀ ਲੱਗੇ ਪਏ ਆ, ਠੀਕ ਆ। ਪਾਣੀ ਪੂਣੀ ਖਿੱਚਣਗੇ ਫਿਰ ਤੁਹਾਨੂੰ ਵੇਖਾਵਾਂਗੇ ਉਹ ਵੀ ਕੀ ਰਿਸਪੌਂਸ ਦਿੰਦੇ ਪਏ। ਵੈਸੇ ਇੱਕ ਵਾਰੀ ਮੈਂ ਦਿਖਾਉਣਾ ਜੇ ਦੇਖ ਜਾਣ।
ਫਿਰ ਆਪਾਂ ਜ਼ੂਮ ਕਰਕੇ ਦਿਖਾਵਾਂਗੇ। ਹਮ, ਇੱਕ ਮਿੰਟ, ਕਿੱਧਰ ਗਏ? ਸ਼ਾਇਦ ਇੱਧਰਲੀ ਸਾਈਡ ਹੋ ਗਏ। ਇੱਕ ਮਿੰਟ ਰੁਕ ਜਾਓ, ਆ ਜਾਣ ਦੋ, ਫਿਰ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ। ਦੇਖ ਜਾਣਗੇ ਵੈਸੇ, ਇੱਕ ਮਿੰਟ ਰੁਕ ਜਾਓ ਬਸ। ਉਹ ਆ ਗਏ, ਆ ਫਿਰਦੇ ਪਏ, ਮਾੜੇ ਮਾੜੇ ਧੁੰਦੇ ਉਹ ਦੇਖਦੇ ਪਏ ਆ। ਆ ਫਿਰਦੇ ਪਏ ਯਾਰ, ਐ ਸੈੱਟ ਹੀ ਨਹੀਂ ਆਉਂਦੇ ਪਏ। ਇੱਕ ਮਿੰਟ, ਹੁਣ ਆਉਣਗੇ। ਨਹੀਂ ਨਹੀਂ, ਆ ਫਿਰਦੇ ਆਵੇ, ਮਾੜੇ ਮਾੜੇ ਦੀਦੇ ਪਏ ਆਵੇ ਉਂਗਲ ਕੋਲੇ। ਹੁਣ ਸੈੱਟ ਕਰਨ ਦੋ ਇੱਕ ਮਿੰਟ, ਮੈਨੂੰ ਕੈਮਰਾ ਸਾਫ਼ ਕਰਕੇ ਦਿਖਾਉਣਾ ਫਿਰ ਤੁਹਾਨੂੰ। ਤੇ ਲਓ ਬਈ ਜੀ, ਇੱਕ ਵਾਰੀ ਜ਼ੂਮ ਕਰਕੇ ਦਿਖਾਉਣਾ ਜੇ ਤਾਂ ਦੇਖ ਗਏ ਯਾਰ। ਬੜਾ ਜੱਬ ਜਾ ਯਾਰ ਇਹਨਾਂ ਦਾ ਨਾ, ਮਤਲਬ ਨਾ ਜਿਹੜਾ ਕੈਮਰਾ ਯਾਰ, ਜਦੋਂ ਆਪਾਂ ਜ਼ੂਮ ਕਰਦੇ ਨਾ ਥੋੜਾ ਸਾਫ਼ ਨਹੀਂ ਦਿਖਾਉਂਦਾ ਯਾਰ, ਪਤਾ ਨਹੀਂ ਕੀ ਚੱਕਰ ਆ ਇਹਦਾ ਯਾਰ। ਕਬੂਤਰ ਮੈਨੂੰ ਐ ਦਿਖੀ ਜਾਂਦੇ ਆ, ਬਾਕੀ ਕੈਮਰੇ ਦੇ ਵਿੱਚ ਨਹੀਂ ਦਿਖਦੇ ਪਏ, ਪਤਾ ਨਹੀਂ ਕੀ ਚੱਕਰ ਆ। ਆ ਆ ਗਏ ਜਿੱਥੇ ਮੇਰੀ ਉਂਗਲ ਆ। ਆ ਦੇਖਿਆ, ਹੁਣ ਕੈਮਰੇ ਦੇ ਜਮਾਂ ਨਹੀਂ ਦੀਦੇ ਪਏ, ਮਾੜੇ ਮਾੜੇ ਧੁੰਦਲੇ ਧੁੰਦਲੇ ਦਿਖਣਗੇ, ਉਹ ਵੀ ਮੈਨੂੰ ਦਿਖਣਗੇ। ਤੁਸੀਂ ਮੰਨ ਲਓ ਵੀਡੀਓ ਦੇਖਣਗੇ, ਤੁਹਾਨੂੰ ਨਹੀਂ ਪਤਾ ਚੱਲਣਾ। ਹਾਂ ਵੀ ਇੱਕਦਮ ਨਹੀਂ ਪਤਾ ਚੱਲਣਾ, ਜੇ ਤਾਂ ਗੌਰ ਗੂਰ ਨਾਲ ਜੇ ਤੁਹਾਨੂੰ ਦੇਖ ਗਏ ਦੇਖ ਗਏ, ਬਾਕੀ ਆਪਾਂ ਦੂਰ ਕੈਮਰਾ ਕਰਕੇ ਦਿਖਾਉਣਾ, ਕੀ ਪਤਾ ਫਿਰ ਦੇਖ ਜਾਣ ਤੁਹਾਨੂੰ ਉੱਚੇ। ਆ ਜਾਂਦੇ ਅੰਦਰ ਉਹ ਜਾ ਵੜੇ ਉਹ ਵੇ, ਠੀਕ ਹੈ। ਬਾਕੀ ਇੱਧਰ ਵਾਪਸੀ ਆਉਣਗੇ। ਆ ਹੁਣ ਗੇੜਾ ਪਾ ਲਿਆ ਵਾਪਸੀ ਇਹਨਾਂ ਨੇ, ਠੀਕ ਹੈ। ਆ ਗਏ। ਨਹੀਂ ਯਾਰ, ਮਾੜੇ ਮਾੜੇ ਦੀਦੇ ਪਏ, ਉਹ ਵੀ ਸਾਫ਼ ਨਹੀਂ ਦੀਦੇ, ਐਵੇਂ ਰਹਿਣ ਦੋ। ਚੱਲ ਥੋੜੇ ਨੀਵੇਂ ਆ ਕੇ ਫਿਰ ਦਿਖਾ ਦਾਂਗੇ। ਉਹ ਫਿਰਦੇ ਪਏ। ਬਾਕੀ ਇਹ ਨੀਵੇਂ ਤਾਂ ਯਾਰ ਇਹਨਾਂ ਨੇ ਆਉਣਾ ਨਹੀਂ ਹਨਾ, ਨੀਵੇਂ ਤਾਂ ਨਹੀਂ ਆਉਂਦੇ। ਨਾਲੇ ਆਪਣਾ ਇੱਕ ਕਬੂਤਰ ਆ ਬਈ, ਉਹ ਜਮਾਂ ਆਉਂਦਾ ਹੀ ਨਹੀਂ ਬਈ ਨੀਵਾਂ, ਜਦੋਂ ਮਰਜ਼ੀ ਦੇਖ ਲਿਓ। ਮੈਂ ਤੁਹਾਨੂੰ ਕਿਸੇ ਦਿਨ ਡਾਵਾਂਗੇ ਨਾ, ਤੁਹਾਨੂੰ ਮੈਂ ਫੇਰ ਦਿਖਾਊਂਗਾ ਉਹਦੀ ਪੂਰੀ ਇਕੱਲੇ ਦੀ, ਭਲਾ ਮੈਨੂੰ ਅਲੱਗ ਵੀਡੀਓ ਬਣਾਉਣੀ ਪੈ ਜੇ, ਠੀਕ ਹੈ। ਮੰਨ ਲਓ ਨਾ ਹੁਣ ਮੈਂ ਡਾਤਾ ਬਈ ਉਹਨੂੰ, ਮੈਂ ਦੋ ਤਿੰਨ ਲਗਾਤਾਰ ਕੱਢਿਆ ਹੋਇਆ ਸੀਗਾ। ਫਿਰ ਯਾਰ ਕਬੂਤਰ ਯਾਰ ਮੈਨੂੰ ਐ ਸੀ ਨਾ, ਇਹ ਇਹ ਵੀ ਆ ਜਾਂਦੇ ਨਾਲ ਹੀ ਫਿਰ, ਠੀਕ ਹੈ, ਜ਼ਿਆਦਾ ਨਹੀਂ ਇਹ ਉੱਡਦੇ ਸੀਗੇ, ਠੀਕ ਹੈ। ਫਿਰ ਮੈਂ ਪਤਾ ਕੀ ਕੀਤਾ ਉਹਨੂੰ ਵੀ, ਮੈਂ ਡਾਇਆ ਦੋ ਤਿੰਨ ਦਿਨ ਦਾ ਡਾਇਆ, ਇੱਕ ਦੋ ਦਿਨ ਤਾਂ ਨਹੀਂ ਤੁਹਾਨੂੰ ਪਤਾ ਨਹੀਂ ਚੱਲਦਾ ਕਬੂਤਰ ਹਨਾ। ਪਿਛਲੀ ਵਾਰ ਤਾਂ ਬਹੁਤ ਵਧੀਆ ਉੱਡਦਾ ਸੀ ਆਪਣੇ ਕੋਲੇ। ਪਿਛਲੀ ਵਾਰ ਵੀ ਉਹਦੇ ਆਪਾਂ ਟੂਸੇ ਪਤਾ ਨਹੀਂ ਕੀ ਕੁਛ ਕੀਤਾ ਸੀ ਯਾਰ, ਐਤਕੀ ਆਪਾਂ ਦੋਨੇ ਟੂਸੇ ਕੀਤੇ ਹੋਏ ਆ। ਤੇ ਬਈ ਉਹ ਡਾਤਾ, ਜਦੋਂ ਉੱਡਦਾ ਨਾ <clears throat> ਮੰਨ ਲਾ ਉਹਨੇ ਬੰਦ ਹੋ ਜਾਣਾ ਕਬੂਤਰ ਨੇ, ਬਾ ਉਹਨੇ ਆਉਣਾ ਉਦੋਂ ਆ ਬਈ ਜਦੋਂ ਉਹਦੇ ਮਤਲਬ ਬਹਿਣ ਦਾ ਟਾਈਮ ਹੋ ਗਿਆ, ਜਦੋਂ ਉਹ ਥੱਕ ਗਿਆ ਜੋ ਵੀ ਆ। ਉਦੋਂ ਉਹਦੇ ਰੈਸ਼ ਸੀ ਬਈ ਯਾਰ, ਇੰਨਾ ਛਤਰੀ ਆਣ ਕੇ ਡਿੱਗ ਗਿਆ ਦਬ ਦਬ, ਠੀਕ ਹੈ, ਮੂੰਹ ਪੱਟ ਲਿਆ ਉਹਨੇ। ਮੈਂ ਤਾਂ ਤਾਂ ਡਾਤਾ, ਮੈਂ ਚੱਲ ਹਜੇ ਦੂਜੀ ਤੀਜੀ ਡਾਈ ਹੈਗੀ ਆ ਹਨਾ, ਚਲੋ ਡਾ ਦਈਏ ਤੇ ਆਪੇ ਚਲੋ ਹੋ ਜੂ ਸੈੱਟ। ਪਰਨਾ ਵੀ ਖੁੱਲ ਗਿਆ ਆਪਣਾ।
ਤੇ ਚਲੋ ਠੀਕ ਹੈ। ਤੇ ਬਈ ਉੜਦਾ ਬਹੁਤ ਵਧੀਆ ਬੱਚਾ ਆਪਣਾ ਉਹ। ਮੈਨੂੰ ਮੈਂ ਆਪਾਂ ਤਾਂ ਨਹੀਂ ਛੱਡਦੇ ਪਏ ਬਾਜੀ ਯਾਰ ਹਨਾ, ਮੈਨੂੰ ਐ ਯਾਰ ਉਹਨੇ ਨਾ ਨਾ ਤਾਂ ਬਈ ਰੰਗ ਸ਼ੋਅ ਕਰਾਉਣਾ, ਉਹ ਹੇਠਾਂ ਤਾਂ ਆਉਂਦਾ ਹੀ ਨਹੀਂ ਬਈ ਯਾਰ। ਜਦੋਂ ਉਡਾਤਾ ਉਹਨੇ ਉੱਪਰ ਲੱਗ ਜਾਣਾ, ਜਦੋਂ ਬਹਿਣਾ ਉਹਨੇ ਉਦੋਂ ਆਉਣਾ। ਬਾਕੀ ਉੱਦਣ ਆਪਾਂ ਮੁੰਡਾ ਮੁੰਡਾ ਆਇਆ ਸੀ ਪਿੰਡੋਂ, ਤੇ ਉਹ ਇੱਥੇ ਉੱਥੇ ਉੱਦਣ ਕਹਿੰਦਾ ਯਾਰ ਮੈਂ ਕਬੂਤਰ ਦੇਖਣੇ ਤੇਰੇ ਉੱਡਦੇ, ਤੇ ਮੈਂ ਤੂੰ ਬਹਿ ਜਾ ਇੱਥੇ। ਤੇ ਜਦੋਂ ਆਪਣੇ ਉੱਦਣ ਕਬੂਤਰ ਡੇਢ ਵਜੇ ਬੈਠੇ ਸੀਗੇ, ਠੀਕ ਹੈ, ਉਹ ਆਪਣਾ ਬਾਰਾਂ ਵਜੇ ਕਬੂਤਰ ਬਹਿ ਗਿਆ ਸੀਗਾ ਟੂਸਿਆਂ ਵਾਲਾ, ਕਿਉਂਕਿ ਉਹਦੇ ਅੰਦਰ ਰੈਸ਼ ਸੀ, ਠੀਕ ਹੈ, ਨਹੀਂ ਤਾਂ ਉੱਡਣਾ ਬਹੁਤ ਵਧੀਆ ਸੀ ਉਹਨੇ। ਤੇ ਉਹਨੂੰ ਪੁੱਛ ਕੇ ਦੇਖ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਜਿੱਦਣ ਆਇਆ ਵੀਡੀਓ ਦੇ ਵਿੱਚ, ਤੇ ਫਿਰ ਦੱਸਾਂਗੇ ਤੈਨੂੰ, ਠੀਕ ਹੈ। ਤੇ ਬਾਕੀ ਉਹ ਜਿਹੜੀ ਕਬੂਤਰ ਆ ਉਹ ਜਦੋਂ ਨੀਵੇਂ ਨੂਵੇਂ ਆਏ ਫਿਰ ਤੁਹਾਨੂੰ ਦਿਖਾਵਾਂਗੇ, ਐ ਨਹੀਂ ਪਤਾ ਚੱਲਣਾ ਯਾਰ ਹਨਾ। ਬਾਕੀ ਆਪਾਂ ਜਦੋਂ ਹੁਣ ਇਹ ਨਾ ਆਪਾਂ ਗਲੈਕਸੀ ਲੈ ਕੇ ਆਵਾਂਗੇ, ਜਿੱਦਣ ਆਪਣੇ YouTube ਤੋਂ ਪੈਸੇ ਆ ਗਏ, ਫੇਰ ਤੁਹਾਨੂੰ ਦਿਖਾਇਆ ਕਰਾਂਗੇ, ਪੂਰਾ ਰੰਗ ਸ਼ੋਅ ਹੋ ਜਾਇਆ ਕਰਨਾ ਜਿਵੇਂ ਜਿਵੇਂ ਉੜਦਾ। ਜਿਹੜਾ ਜਿਹੜੀ ਅੱਖ ਕੀ ਪਤਾ ਅੱਖ ਵੀ ਦਿਖ ਜੇ ਉੱਪਰ, ਹਜੇ ਆਪਾਂ ਨੂੰ ਤਾਂ ਪਤਾ ਨਹੀਂ। ਬਾਕੀ ਕਹਿੰਦੇ ਉਹਦੀ ਜ਼ੂਮਿੰਗ ਜ਼ਿਆਦੀ ਆ। ਬਾਕੀ ਤੁਸੀਂ ਕਿਰਪਾ ਕਰਨੀ ਸਾਰੇ ਵੀਰ ਭਰਾਵਾਂ ਨੂੰ, ਠੀਕ ਆ, ਸਪੋਰਟ ਫੁੱਲ ਕਰਿਆ ਕਰੋ। ਬਾਕੀ ਵਿਊ ਥੋੜੇ ਜਿਹੇ ਘੱਟ ਆਉਂਦੇ ਆ, ਬਾਕੀ ਦੋ ਪਿਛਲੀਆਂ ਵੀਡੀਓ ਨੂੰ ਤਾਂ ਬਹੁਤ ਵਧੀਆ ਰਿਸਪੌਂਸ ਦਿੱਤਾ, ਆਹ ਵੀਡੀਓ ਨੂੰ ਪੂਰਾ ਫੁੱਲ ਰਿਸਪੌਂਸ ਦਿਓ, ਠੀਕ ਹੈ। ਬਾਕੀ ਦਿਖਾਉਣੇ ਜੇ ਨੀਵੇਂ ਆਉਂਦੇ ਆ ਤਾਂ, ਜੇ ਨਾ ਨੀਵੇਂ ਆਏ ਫਿਰ ਤੁਹਾਨੂੰ ਅਗਲੀ ਵੀਡੀਓ 'ਚ ਬਈ ਅਪਡੇਟ ਮਿਲੂਗੀ, ਹਾਂ ਵੀ ਕਿੰਨਾ ਉੱਡੇ ਕਿੰਨਾ ਨਹੀਂ ਉੱਡੇ, ਠੀਕ ਹੈ। ਫਿਰ ਗੇੜਿਆਂ ਵਾਲੇ ਦਿਨ ਆਪਾਂ ਵੀਡੀਓ ਬਣਾਉਣੀ ਇੱਕ, ਤੇ ਉਦੋਂ ਤੁਹਾਨੂੰ ਸਾਰੀ ਅਪਡੇਟ ਦੇ ਦਾਂਗੇ, ਠੀਕ ਹੈ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਯਾਰ ਆਪਣੇ ਸਿੱਜੜਾਂ ਦਾ ਦੱਸੋ ਯਾਰ ਕੀ ਹਾਲ ਹੈ ਯਾਰ, ਇਹ ਨਾ ਯਾਰ ਸੂੰਦੇ ਨਹੀਂ ਪਏ। ਇੱਕ ਤਾਂ ਇੱਧਰੋਂ ਕਬੂਤਰੀ ਆਹ ਵਾਲੀ ਆ, ਕਬੂਤਰੀ ਆਖੀ ਨਾ ਸਿੱਜੜੀ ਆਹ ਵਾਲੀ, ਇਹ ਸੂੰਦੀ ਨਹੀਂ ਯਾਰ, ਮੋਟੀ ਤਾਂ ਹੋ ਗਈ ਆ, ਟਾਈਮ ਵਾਹਵਾ ਹੋ ਗਿਆ ਯਾਰ ਇਹਨੂੰ ਹਨਾ।
ਸੂੰਦੀ ਭਰਾਵਾ, ਉਹ ਵੇਖ।
ਹੈਂ? ਉਹ ਨਹੀਂ ਸੂਈ ਯਾਰ, ਇਹ ਲਿਬੜੀ ਤਾਂ ਵੈਸੇ ਹੀ ਆਵੇ, ਲਿਬੜੀ ਤਾਂ ਬਹੁਤ ਨਾ, ਮੋਟੀ ਤਾਂ ਬਹੁਤ ਆ ਵੇਖ।
ਸੂ ਵੀ ਯਾਰ।
ਇਹਦਾ ਹੁਣ ਜਗ੍ਹਾ ਭਾਲਦੇ ਆ ਸੂਣ ਵਾਸਤੇ। ਮੈਂ ਮਿੱਟੀ ਵੀ ਪਾਈ ਹੋਈ ਖੁੱਡੇ 'ਚ, ਆ ਦੋਨਾਂ ਖੁੱਡੇ ਤਿੰਨਾਂ ਖੁੱਡਿਆਂ 'ਚ ਬਈ ਆਪਾਂ ਕੱਢ ਕੇ ਨਾ ਮਿੱਟੀ ਇਹਦੇ ਖੁੱਡੇ 'ਚ ਪਾਤੀ, ਮੈਂ ਕਿਹਾ ਚੱਲ ਸੂ ਪੂਗੀ ਹਨਾ। ਤੇ ਚਲੋ ਜਿੱਦਣ ਸੂ ਪਈ ਆਪਾਂ ਉਦਣ ਦੇਖਾਂਗੇ। ਤੇ ਬਾਕੀ ਆਹ ਵਾ ਜਿਹੜੀ ਲੰਮੇ ਪੈ ਗਈ ਆ, ਬਾਕੀ ਦੂਸਰੇ ਜਿਹਦੇ ਡੱਬ ਪਿਆ ਪਹਿਲਾ ਉਹ ਸਿੱਜੜਾ ਆ ਵੀ ਸਿੱਜੜ ਚਿੱਟਾ। ਬਾਕੀ ਮੇਰੇ ਮੂੰਹ ਤੇ ਤਾਂ ਉਹ ਕਬੂਤਰੀ ਆ ਜਾਂਦੀ ਕਈ ਵਾਰ, ਜਾਂ ਸਿੱਜੜੀ ਹੋ ਜੋ ਵੀ ਆ। ਬਾਕੀ ਕਬੂਤਰ ਤਾਂ ਹਜੇ ਉੱਡੀ ਜਾਂਦੇ, ਠੀਕ ਹੈ। ਤੇ ਆਪਾਂ ਅੱਠ ਵਜੇ ਆਪਾਂ ਨਹਾਉਣਾ ਸਟਾਰਟ ਕਰ ਦਾਂਗੇ, ਕਿਉਂਕਿ ਹੁਣ ਆਪਾਂ ਥੋੜ੍ਹਾ ਜਿਹਾ ਟਾਈਮ ਨਾਲ ਜਾਣ ਲੱਗ ਗਏ, ਠੀਕ ਹੈ। ਤੇ ਉਧਰੋਂ ਸਾਢੇ ਸੱਤ ਆ ਜਾਈਦਾ, ਠੀਕ ਹੈ ਬਈ। ਤੇ ਬਾਕੀ ਮੈਂ ਦਿਖਾਉਣੇ ਆ ਤੁਹਾਨੂੰ ਜੇ ਨੀਵੇਂ ਆਉਂਦੇ ਆ, ਨਹੀਂ ਤੇ ਫਿਰ ਤੁਹਾਨੂੰ ਬਈ ਅਗਲੀ ਵੀਡੀਓ ਦੇ ਆਪ ਵਿੱਚ ਅਪਡੇਟ ਮਿਲੂ। ਉਹ ਪਾਣੀ ਪੀਣ ਲੱਗਾ, ਪਾਣੀ ਘੱਟ ਆਏ ਉਹਦੇ 'ਚ। ਮੌਸਮ ਵੇਖੋ ਕਿੱਡਾ ਸੋਹਣਾ ਲੱਗਦਾ ਪਿਆ ਨਾ। ਛਤਰੀ ਆਪਾਂ ਅੱਜ ਆਪਾਂ ਨੀਵੀਂ ਲਾਈ ਹੋਈ ਆ, ਅੱਜ ਐਂ ਉਡਾਵਾਂਗੇ, ਜਦੋਂ ਮੈਂ ਜਾ ਵੜਿਆ ਉਦੋਂ ਬਾਅਦ ਛਤਰੀ ਆਪਾਂ ਉੱਚੀ ਕਰ ਦਾਂਗੇ, ਠੀਕ ਹੈ। ਬਾਕੀ ਧਿਆਨ ਰੱਖਦੇ ਆ ਕਬੂਤਰ ਦਾ, ਕਿਹੜੀ ਸਾਈਡ ਗੇੜੇ ਜ਼ਿਆਦੇ ਪਾਉਂਦੇ ਕਿਹੜੀ ਸਾਈਡ ਨਹੀਂ। ਉਹ ਤਾਂ ਮੈਂ ਗੇੜਿਆਂ ਵਾਲੇ ਦਿਨ ਹੀ ਪਤਾ ਚੱਲੂ ਯਾਰ ਮੈਨੂੰ, ਕਿਉਂਕਿ ਆਪਾਂ ਘਰੇ ਰਹਿ ਕੇ ਤਾਂ ਆਪਾਂ ਇੱਕ ਦੋ ਦਿਨ ਨਹੀਂ ਉਡਾਏ, ਆਪਾਂ ਕੋਈ ਦਿਨ ਨਹੀਂ ਹਜੇ ਘਰੇ ਬਹਿ ਕੇ ਉਡਾਇਆ ਆਪਾਂ। ਬਾਕੀ ਮੁੰਡੇ ਹੀ ਉਡਾਉਂਦੇ ਆ, ਉਹਨਾਂ ਨੂੰ ਪਤਾ ਹਾਂ ਵੀ ਕਿਹੜੀ ਸਾਈਡ ਜ਼ਿਆਦੇ ਉੱਡਦੇ ਆ। ਉਹਨਾਂ ਨੂੰ ਮੈਂ ਬਹੁਤ ਵਾਰੀ ਕਿਹਾ, ਮੈਂ ਯਾਰ ਧਿਆਨ ਰੱਖਿਆ ਕਰੋ ਇਹ ਗੱਲਾਂ ਦਾ। ਬਾਕੀ ਯਾਰ ਫਿਰ ਕਬੂਤਰ ਗਵਾਚਣ ਦਾ ਨਾ ਥੋੜ੍ਹਾ ਜਿਹਾ ਮਤਲਬ ਕੀ ਕਹਿ ਸਕਦੇ ਆਪਾਂ।
ਯਾਰ ਕੀ ਕਹਿੰਦੇ ਹੁੰਦੇ ਆ, ਇੱਕ ਮਿੰਟ, ਹਾਂ, ਚਾਂਸ ਘੱਟ ਜਾਂਦੇ ਆ ਕਬੂਤਰ ਗਵਾਚਣ ਦੇ, ਠੀਕ ਹੈ। ਆਪਾਂ ਨੂੰ ਪਤਾ ਹੁੰਦਾ ਬਈ ਜੀ ਇੱਧਰੋਂ ਆਊਗਾ, ਹੁਣ ਇੰਨਾ ਟਾਈਮ ਉੱਤੇ ਉੱਡ ਕੇ ਆਇਆ, ਹੁਣ ਨੀਵਾਂ ਆ ਜਾਊਗਾ ਆਪਣਾ ਕਬੂਤਰ। ਤਾਂ ਫਿਰ ਐਵੇਂ ਆਪਾਂ ਪਿੰਡਾਂ 'ਚ ਭੱਜਦੇ ਫਿਰੀਏ, ਕਬੂਤਰ ਆਪਣਾ ਉੱਥੇ ਹੀ ਉੱਡਦਾ ਹੋਵੇ, ਹਨਾ, ਉਹ ਸਿਸਟਮ ਹੋ ਜਾਂਦਾ। ਬਾਕੀ ਮੈਂ ਵੇਹਣਾ, ਠੀਕ ਹੈ, ਕਬੂਤਰ ਫਿਰ ਦਿਖਾਉਣੇ ਆ ਤੁਹਾਨੂੰ ਜੇ ਨੀਵੇਂ ਆਉਂਦੇ ਆ ਤਾਂ। ਤੇ ਲਓ ਬਾਈ ਜੀ, ਆਪਣੇ ਕਬੂਤਰ ਹਜੇ ਤਾਂ ਉੱਡੀ ਜਾਂਦੇ ਆ ਉੱਚੇ ਹੀ, ਠੀਕ ਹੈ। ਬਸ ਇੱਕ ਵਾਰੀ ਨੀਵੇਂ ਆਏ ਸੀਗੇ ਤੇ ਉਦੋਂ ਆਪਾਂ ਨਹਾਈ ਜਾਂਦੇ ਸੀਗੇ, ਠੀਕ ਹੈ। ਤੇ ਹਜੇ ਦਿਖਦੇ ਨਹੀਂ ਪਏ, ਫੇਰ ਮਤਲਬ ਉੱਧਰ ਦੂਰ ਦੂਰ ਉੱਡਦੇ ਪਏ ਆ, ਕੈਮਰੇ 'ਚ ਨਹੀਂ ਦਿਖਣੇਗੇ, ਠੀਕ ਹੈ। ਤੇ ਬਾਕੀ ਆਪਾਂ ਪਾਣੀ ਬਦਲਤਾ ਬਈ ਸਾਰੇ ਕਬੂਤਰਾਂ ਦੇ ਇੱਕ ਵਾਰੀ ਫੇਰ ਆਪਾਂ ਹੁਣੇ, ਠੀਕ ਹੈ। ਪਾਣੀ ਲਿਆਏ ਸੀ ਠੰਡਾ ਠੰਡਾ ਤੇ ਆਪਾਂ ਬਦਲਤਾ। ਬਾਕੀ ਟਰੇਆਂ ਆਪਾਂ ਸਾਫ਼ ਕਰ ਹੀ ਦਿੱਤੀਆਂ ਸੁਬਾਹ, ਤੁਹਾਨੂੰ ਪਤਾ ਹੀ ਆ, ਠੀਕ ਹੈ। ਤੇ ਬਾਕੀ ਹੁਣ ਫਿਰ ਆਪਾਂ ਮਿਲਦੇ ਤੁਹਾਨੂੰ, ਠੀਕ ਹੈ, ਅਗਲੀ ਵੀਡੀਓ ਦੇ ਵਿੱਚ। ਬਾਕੀ ਯਾਰ ਜਿਹੜੇ ਆਪਾਂ ਦੋ ਕਬੂਤਰ ਰਾਤ ਸੱਚ ਦਿੱਤੇ ਸੀ ਨਾ ਯਾਰ, ਉਹ ਆਪਾਂ ਪਤਾ ਕੀ ਕਰਨਾ, ਉਹਨਾਂ ਦੇ ਨਾ ਆਪਾਂ ਜਿਹੜਾ ਥੰਬਨੇਲ ਦੇ ਵਿੱਚ ਫੋਟੋਆਂ ਲਾ ਦਾਂਗੇ ਫਿਰ। ਉਵੇਂ ਤਾਂ ਹੁਣ ਆਪਾਂ ਵੀਡੀਓ ਰਾਤ ਬਣਾਈ ਸੀ, ਨਾਲੇ ਤੁਹਾਨੂੰ ਪਤਾ ਚੱਲ ਜੂ ਜਿਹੜੇ ਕਬੂਤਰ ਆਪਾਂ ਦੋ ਦਿੱਤੇ ਆ, ਠੀਕ ਹੈ। ਦੋਨਾਂ ਕਬੂਤਰਾਂ ਦੀ ਆਪਾਂ ਥੰਬਨੇਲ ਦੇ ਵਿੱਚ ਫੋਟੋ ਲਾ ਦਾਂਗੇ, ਦੇਖ ਲਿਓ ਕਿਹੜੇ ਕਬੂਤਰ, ਬਾਕੀ ਤੁਹਾਨੂੰ ਪਤਾ ਚੱਲ ਹੀ ਜਾਣਾ ਵਾ, ਠੀਕ ਹੈ। ਤੇ ਬਾਕੀ ਵੀਡੀਓ ਨੂੰ ਫੁੱਲ ਸਪੋਰਟ ਕਰੋ ਸਾਰੇ ਵੀਰ ਭਰਾ, ਜਿੰਨੇ ਵੀਰ ਭਰਾ ਦੇਖਦੇ ਆਪਣੀ ਵੀਡੀਓ। ਤੇ ਬਾਕੀ ਦੋ ਵੀਡੀਓ ਨੂੰ ਤਾਂ ਵਧੀਆ ਰਿਸਪੌਂਸ ਦਿੱਤਾ ਸੀ, ਦੋ ਵੀਡੀਓ ਜਿਹੜੀਆਂ ਪਿਛਲੀਆਂ ਆਈਆਂ, ਤੇ ਆਹ ਵੀਡੀਓ ਨੂੰ ਫੁੱਲ ਸਪੋਰਟ ਕਰਿਓ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਦੇਖਣ ਵਾਸਤੇ, ਠੀਕ ਹੈ ਬਾਈ ਜੀ। ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜਿਹੜੇ ਵੀਰ ਭਰਾਵਾਂ ਨੇ ਲਾਸਟ ਤੱਕ ਵੀਡੀਓ ਦੇਖੀ। ਓਕੇ ਬਾਈ ਜੀ।